ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਪਿੰਡ ਭਰੋਵਾਲ ਵਿੱਚ ਮੌਜੂਦ ਹਾਂ, ਜਿੱਥੇ ਦਸ ਸਾਲਾ ਨੌਜਵਾਨ ਜਿਹੜਾ ਨਹਿਰ ਦੇ ਵਿੱਚ ਨਹਾਉਣ ਜਾਂਦਾ ਹੈ, ਤਾਂ ਦੋ ਦਿਨ ਪਹਿਲਾਂ ਜਿਹੜੀ ਆ ਲਾਪਤਾ ਦੀ ਉਹਦੀ ਰਿਪੋਰਟ ਲਿਖਾਈ ਜਾਂਦੀ ਹੈ, ਤਾਂ ਅੱਜ ਪਤਾ ਲੱਗਦਾ ਹੈ ਕਿ ਉਸ ਨੌਜਵਾਨ ਦੀ ਜਿਹੜੀ ਲਾਸ਼ ਹੈ ਉਹ ਪੱਟੀ ਨਹਿਰ ਦੇ ਵਿੱਚੋਂ ਜਿਹੜੀ ਹੈ ਉਹ ਮਿਲੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸਤੇ ਸੰਬੰਧੀ ਆਏ ਹੋਏ ਨੇ ਸਾਰੇ। ਮਾਹੌਲ ਤੁਹਾਨੂੰ ਦਿਖਾ ਦਿੰਦੇ ਆ। ਅਜੇ ਜਿਹੜੀ ਹੈ ਲਾਸ਼ ਆ ਉਹ ਪੋਸਟਮਾਰਟਮ ਵਾਸਤੇ ਜਿਹੜੀ ਹੈ ਗਈ ਹੋਈ ਆ। ਪਰਿਵਾਰ ਨਾਲ ਗੱਲਬਾਤ ਕਰਦੇ ਆ ਕਿ ਇਹ ਵਾਕਿਆ ਹੀ ਕੋਈ ਨਹਾਉਣ ਹੀ ਗਏ ਨੇ ਕਿ ਜਾਂ ਕੋਈ ਕਿਸੇ ਨੇ ਕੋਈ ਵੈਰ ਆਪਣਾ ਕੋਈ ਕੱਢਿਆ ਵਾ। ਭੈਣ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਮਨਵਿੰਦਰ ਕੌਰ।
ਕਿਹੜਾ ਪਿੰਡ ਤੋਂ?
ਭਰੋਵਾਲ।
ਕੀ ਗੱਲਬਾਤ ਹੋਈ ਸਾਰੀ ਜਿਹੜੀ ਕਿ ਅਹ, ਛੋਟਾ ਜਿਹਾ ਬੱਚਾ ਤੁਹਾਡਾ ਕਹਿੰਦੇ ਜਿਹੜਾ ਲਾਪਤਾ ਹੋਇਆ ਦੋ ਦਿਨਾਂ ਤੋਂ?
ਗੱਲਬਾਤ ਭਾਜੀ ਇਹ ਹੋਈ ਆ ਵੀ ਸਕੂਲੋਂ ਆਇਆ ਵਾ, ਸਕੂਲੋਂ ਆਣ ਕੇ ਆਪਣੀ ਯੂਨੀਫਾਰਮ ਲਾ ਕੇ ਦੂਜੇ ਕੱਪੜੇ ਪਾ ਕੇ ਘਰੋਂ ਬਾਹਰ ਖੇਡਣ ਮੈਂ ਤੇ ਕਿਹਾ ਗਿਆ ਹੋਊਗਾ। ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਮੇਰੇ ਪੁੱਤ ਨਾਲ ਕੀ ਭਾਣਾ ਵਰਤ ਜਾਣਾ ਵਾ।
ਤੇ ਫਿਰ ਕਿੱਦਾਂ ਪਤਾ ਲੱਗਾ ਵਾ?
ਇਹ ਤੇ ਹੁਣ ਪਤਾ ਲੱਗਾ ਵਾ ਵੀ ਮੁੰਡਿਆਂ ਯਾਰਾਂ ਦੋਸਤਾਂ ਦੇ ਨਾਲ ਆਪਣਿਆਂ ਦੇ ਨਾਲ ਬਾਹਰ ਗਿਆ ਵਾ, ਉੱਥੋਂ ਮੁੜ ਕੇ ਨਹਿਰ ਤੇ ਚਲੇ ਗਿਆ।
ਹੂੰ
ਨਹਿਰ ਤੋਂ ਹੁਣ ਲਾਸ਼ ਪ੍ਰਾਪਤ ਹੋ ਗਈ ਆ ਤੇ ਹੁਣ ਯਕੀਨ ਤੋਂ ਬਾਹਰ ਹੋ ਗਿਆ ਵਾ। ਸਾਰੀ ਮਤਲਬ ਕਿ ਪਬਲਿਕ ਨੇ ਬੜਾ ਧੰਨਵਾਦ ਉਹਨਾਂ ਦਾ ਸਹਿਯੋਗ ਕੀਤਾ ਵਾ, ਉਹਨਾਂ ਨੇ ਲੱਭ ਕੇ ਲਿਆ ਤਾਂ ਮੇਰਾ ਪੁੱਤ ਪੰਡ ਬਣ ਕੇ ਘਰੇ ਆ ਗਿਆ ਵਾ।
ਪਤਾ ਲੱਗਾ ਕਿ ਸਾਰਾ ਪਿੰਡ ਹੀ ਰਾਤ ਨਹਿਰਾਂ ਫੋਲਦਾ ਰਿਹਾ ਜੀ।
ਕੱਲਾ ਕੱਲਾ ਮੇਰਾ ਪੁੱਤ ਸੀ, ਸਾਰਾ ਪਿੰਡ ਹੀ, ਸਾਰਾ ਪਬਲਿਕ, ਸਾਰੇ ਮੁਲਕ ਨੇ ਬੜੀ ਲੱਭਣ ਦੀ ਕੋਸ਼ਿਸ਼ ਕੀਤੀ ਮੇਰੇ ਪੁੱਤ ਨੂੰ।
ਹੁਣ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਡੈੱਡ ਬੋਡੀ ਮਿਲ ਗਈ?
ਸਾਨੂੰ ਫੋਨ ਕੀਤਾ ਉਹਨਾਂ ਨੇ, ਬੇਲਦਾਰਾਂ ਨੇ, ਕਿਸੇ ਸਾਡੇ ਪਿੰਡ ਦੇ ਵਿੱਚ ਭੈਣ ਭਰਾਵਾਂ ਨੂੰ ਸਾਡਿਆਂ ਨੂੰ।
ਆਵਾਜ਼ ਨਹੀਂ।
ਪ੍ਰਸ਼ਾਸਨ ਦਾ ਧੰਨਵਾਦ ਆ ਵੀ ਮੇਰਾ ਪੁੱਤ ਪ੍ਰਾਪਤ ਜਿਸ ਤਰ੍ਹਾਂ ਦਾ ਵੀ ਹੋਇਆ ਹੈਗਾ, ਮੈਨੂੰ ਮਿਲ ਗਿਆ ਮੇਰਾ ਪੁੱਤ।
ਉਹ ਦਸ ਸਾਲਾ ਨੌਜਵਾਨ ਦੋ ਚਾਰ ਦਿਨ ਪਹਿਲਾਂ ਅਹ, ਲਾਪਤਾ ਹੋ ਜਾਂਦਾ ਹੈ ਤਾਂ ਉਹਦੀ ਲਾਸ਼ ਕਹਿੰਦੇ ਪੱਟੀ ਨਹਿਰ ਦੇ ਵਿੱਚੋਂ ਮਿਲੀ ਹੈ। ਸਰ, ਮਾਮਲਾ ਕੀ ਹੈ ਪੂਰਾ ਜੀ?
ਮਾਮਲਾ ਜੀ ਗੁਰਮਾਨਦੀਪ ਸਿੰਘ ਪੁੱਤਰ ਲੇਟ ਦਲਬੀਰ ਸਿੰਘ ਵਾਸੀ ਭਰੋਵਾਲ ਜੀ, ਉਮਰ ਕਰੀਬ ਬਾਰਾਂ ਸਾਲ, ਜਿਹੜਾ ਨਹਿਰ 'ਚ ਆਪਣੇ ਸਾਥੀਆਂ ਨਾਲ ਨਹਾਉਣ ਗਿਆ ਸੀ ਭਰੋਵਾਲ ਰਜਬਾਹਾ ਪੱਟੀ ਛੋਟ ਛੋਟਾ ਸੂਆ ਆਇਆ ਜੀ, ਤੇ ਉਹ ਵੀ ਟਾਈਪ ਬਣਿਆ ਆ, ਉਹਦੀ ਡੂੰਘਾਈ ਕਰੀਬ ਛੇ ਫੁੱਟ ਆ ਤੇ ਬੱਚਾ ਛੋਟਾ ਹੀ ਨਹਾਉਣ ਡਿਆ ਸੀ ਕੱਪੜੇ ਲਾਹ ਕੇ ਜੀ, ਤੇ ਦੂਜਾ ਇਹਦੇ ਲਾਗੇ ਖੜਾ ਸੀ ਤੇ ਇਹ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਗਿਆ ਜੀ।
ਹਾਂਜੀ। ਹੂੰ
ਤੇ ਜਿਹਦੀ ਉੱਨੀ ਤਰੀਕ ਦੀ ਗੱਲ ਆ ਢਾਈ ਤਿੰਨ ਵਜੇ ਜੀ, ਤੇ ਜਿਹੜੀ ਅਸੀਂ ਉਦੋਂ ਦੀ ਡੈੱਡ ਬੋਡੀ ਪਿੰਡ ਉਹਦੇ ਬੱਚੇ ਦੇ ਵਾਰਸ ਆਸ-ਪਾਸ ਤੇ ਨਹਿਰਾਂ 'ਚ, ਸੋਇਆਂ 'ਚ, ਨਹਿਰ ਦੀ ਪਟੜੀ ਤੇ ਲੱਭਣ ਡਏ ਸੀ ਜਿਹੜੀ, ਤੇ ਕੱਲ੍ਹ ਵੀ ਸ਼ਾਮ ਤੱਕ ਲੱਭਦੇ ਰਹੇ ਜੀ, ਜਿਹੜੀ ਨਹੀਂ ਮਿਲੀ, ਅੱਜ ਡੈੱਡ ਬੋਡੀ ਮਿਲੀ ਹੈ ਜੀ।
ਹੂੰ ਹੂੰ
ਇਹ ਮੌਤ ਕੁਦਰਤੀ ਤੇ ਅਚਾਨਕ ਹੋਈ ਆ ਪਾਣੀ 'ਚ ਡੁੱਬਣ ਕਰਕੇ।
ਤੇ ਉਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਆ।
ਪਰ ਪਰਿਵਾਰ ਦਾ ਕਹਿਣਾ ਹੈ ਕਿ ਉਹਦੇ ਨਾਲ ਜੋ ਬੱਚਾ ਗਿਆ ਸੀ, ਉਹਨੇ ਉਹਨੂੰ ਧੱਕਾ ਵਗੈਰਾ ਦਿੱਤਾ ਕੋਈ?
ਨਹੀਂ, ਉਹ ਮੈਂ ਮੇਰੇ ਮੈਂ ਵੈਰੀਫਾਈ ਕੀਤਾ ਜੀ।
ਵੈਸੇ ਹੈ ਗੱਲ ਕੋਈ ਸਰ? ਹਾਂਜੀ।
ਜੇ ਉਹਨੂੰ ਧੱਕਾ ਦਿੱਤਾ ਹੁੰਦਾ ਤਾਂ ਉਹ- ਉਹਨੇ ਉਹਨੇ ਕੱਪੜੇ ਪਾਏ ਹੋਣੇ ਸੀ, ਬਟ ਉਹਨੇ ਕੱਪੜੇ ਲਾਹੇ ਸੀ ਤੇ ਉਹ ਉਹਦੀ ਬੋਡੀ ਅੰਡਰਵੀਅਰ ਪਾਇਆ ਇਕੱਲਾ ਤੇ ਸਿਰ ਤੇ ਪਟਕਾ ਬੰਨਿਆ ਆ।
ਹਾਂਜੀ।
ਕੋਈ ਬੋਡੀ ਤੇ ਉਹਦੇ ਸੱਟ ਨਹੀਂ। ਫਿਰ ਵੀ ਪੋਸਟਮਾਰਟਮ ਕਰਾ ਕੇ ਆਫਟਰ ਪੋਸਟਮਾਰਟਮ ਜਿਹੜੀ ਨੈਕਸਟ ਕਾਰਵਾਈ ਆ, ਉਹ ਅਮਲ 'ਚ ਲਿਆਂਦੀ ਜਾਊਗੀ। ਲਿਹਾਜ਼ਾ ਇੱਕ ਸੌ ਚੁਹੱਤਰ ਦੀ ਕਾਰਵਾਈ ਕ- ਕਰਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ। ਸੀਨੀਅਰ ਅਫਸਰ ਨੇ ਨੋਟਿਸ ਲਿਆਤਾ ਆ। ਜੋ ਕਾਨੂੰਨ ਕਹੂਗਾ, ਬਿਲਕੁਲ ਕਰਾਂਗੇ। ਕਾਨੂੰਨ ਇਜ਼ ਰੱਬ।
ਧੰਨਵਾਦ ਸਰ।